ਓਏ ਅਸੀਂ ਤਾਂ ਨੱਕ ਤੇ ਮੱਖੀ ਨਹੀਂ ਬਹਿਣ ਦਿੱਤੀ। ਓਏ ਤੂੰ ਮੱਖੀ ਖਾਣ ਨੂੰ ਮਜਬੂਰ ਕਰਦਾ ਖੱਟੜਾ। ਆ ਜਾਤ ਦੀ ਕਤੀੜੇ ਤੇ ਸਾਡਾ ਨਾਂ ਸੁਣ ਕੇ ਪੰਜਾਬ ਦੀ ਹਿੱਕ ਚੌੜੀ ਆਉਂਦੀ ਆ ਓਏ। ਸਾਡੇ ਪੰਜਾਬ ਨੇ ਮੋਦੀ ਦੇ ਪੱਗ ਬੰਨ੍ਹਤੀ ਵੀ ਮੋਦੀ ਹੁਣ ਕਦੇ ਦਲੇਰ ਮਹਿੰਦੀ ਥੋੜ੍ਹੀ ਬਣੂਗਾ ਜਾਂ ਕੋਈ ਐਕਟਰ ਬਣ ਜੂਗਾ। ਸਾਡਾ ਮਤਲਬ ਅਸੀਂ ਤਾਜ ਦਿੰਦੇ ਆਉਂਦੇ ਨੂੰ ਬੰਦੇ ਨੂੰ। ਪਹਿਲਾਂ ਸਾਨੂੰ ਮੋਦੀ ਨੇ ਲੋਲੀਪੌਪ ਦੇ ਕੇ ਤੋਰਤਾ ਸੀ, ਹੁਣ ਅਸੀਂ ਲੋਲੀਪੌਪਾਂ ਲੈਣ ਵਾਲੇ ਹੈ ਨਹੀਂ। ਨੱਬੇ ਆਵਾਜ਼ਾਂ ਹਰ ਐਕਟਰ ਦੀ, ਹਰ ਫਿਲਮੀ ਸਟਾਰ ਦੀ, ਜਿਹੜੇ ਉਰੇ ਆ ਕੇ ਕਿਸੇ ਦੇ ਹੱਕ 'ਚ ਨਹੀਂ ਬੋਲਦੇ ਉਹਨਾਂ ਦੀ ਵੀ, ਕਿਸਾਨਾਂ ਨੂੰ ਮਾੜਾ ਚੰਗਾ ਬੋਲਦਾ ਉਹਨਾਂ ਦੀ ਵੀ। ਮੈਂ ਕਲਾਕਾਰ ਦਾ ਨਾਂ ਤਾਂ ਨਹੀਂ ਲਊਂਗਾ, ਫਿਰ ਗੱਲ ਚੁੱਭਦੀ ਆ, ਜਿਵੇਂ ਕਿਸੇ ਦੇ ਸੂਲ ਵੱਜਦੀ ਆ ਪਿੰਡ 'ਚ, ਜੁੱਤੀ ਪਾਈ ਤੇ। ਕਈ ਵੀ ਕਲਾਕਾਰਾਂ ਦੀ ਮੇਰੀ ਗੱਲ ਕਹੀ ਬਹੁਤ ਦੂਰ ਤੱਕ ਚਲੇ ਜਾਂਦੀ ਆ। ਇਹ ਉਹ ਪੰਜਾਬ ਆ ਜਿਹੜਾ ਸਾਂਝ ਸਾਂਝੀ ਵੀ ਰੱਖ ਲੈਂਦਾ ਤਰਸ ਕਰਕੇ। ਤੂੰ ਕਹਿੰਦਾ ਲੀਡਰਾਂ ਨੂੰ ਆ ਇਸ਼ਕ ਹੈ ਨਹੀਂ, ਜੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਨ ਦਾ ਇਸ਼ਕ ਇਸ਼ਕ ਹੀ ਇਹ ਇਹ ਸਾਨੂੰ ਸਾਡਾ ਉਹਦਾ ਇਸ਼ਕ ਨੇ ਸਾਨੂੰ ਉਰੇ ਤੱਕ ਲਿਆ। ਜਿਹੜਾ ਬਣ ਗਿਆ ਹੁਣ ਉਹੀ ਭਗਵੰਤ ਮਾਨ ਕਹੀ ਜਾਂਦਾ। ਮੈਂ ਸੱਚ ਦੱਸਾਂ, ਦੁੱਖ ਤਾਂ ਬਹੁਤ ਲੱਗਦਾ, ਬਹੁਤਾ ਲੱਗਦਾ। ਦੁੱਖ ਲੱਗਣਾ ਨਹੀਂ ਜਦ ਤੂੰ ਪੰਜਾਬ ਦਾ ਗੱਭਰੂ ਸਾਰੇ ਸੀ ਤੈਨੂੰ ਚੁਣ ਕੇ ਭੇਜਤਾ।
ਸ਼ੰਭੂ ਧਰਨੇ ਦੇ ਉੱਤੇ ਅਸੀਂ ਬੈਠੇ ਹਾਂ ਤੇ ਇੱਥੇ ਇੰਨੇ ਦਿਨ ਬੀਤ ਜਾਣ ਦੇ ਬਾਵਜੂਦ ਵੀ ਪੂਰਾ ਉਤਸ਼ਾਹ ਏ ਤੇ ਅਸੀਂ ਨੌਜਵਾਨਾਂ ਨੂੰ ਪੁੱਛਦੇ ਹਾਂ, ਸਾਡਾ ਬਾਪੂ ਦੇ ਸਮਾਨ ਆ ਹੁਣ ਤਾਂ ਕਹਿ ਸਕਦੇ ਹਾਂ, ਇਹਨੂੰ ਪੁੱਛਦੇ ਹਾਂ ਵੀ ਧਰਨੇ ਦੀ ਸਥਿਤੀ ਕੀ ਹੈ ਸਹੀ ਮਾਇਨੇ 'ਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਨਾ ਵਰਲਡ 'ਚ ਪੂਰਾ ਪਤਾ, ਦੇਸ਼ ਪ੍ਰਦੇਸ਼ ਜਿਹੜੇ ਵੱਸਦੇ ਨੇ ਸਾਡੇ ਪੰਜਾਬੀ ਉਹਨਾਂ ਨੂੰ, ਪਰ ਪੂਰੇ ਦੇਸ਼ ਨੂੰ ਪਤਾ ਵੀ ਧਰਨਾ ਪਹਿਲਾਂ ਵੀ ਲੱਗਿਆ ਸੀ, ਹੁਣ ਵੀ ਧਰਨਾ ਲੱਗਿਆ। ਪਹਿਲਾਂ ਸਾਨੂੰ ਮੋਦੀ ਨੇ ਲੋਲੀਪੌਪ ਦੇ ਕੇ ਤੋਰਤਾ ਸੀ, ਹੁਣ ਅਸੀਂ ਲੋਲੀਪੌਪਾਂ ਲੈਣ ਵਾਲੇ ਹੈ ਨਹੀਂ। ਅਸੀਂ ਅਣਖ ਵਾਲੇ ਹਾਂ, ਕਿਸਾਨ ਆ, ਮਜ਼ਦੂਰ ਆ। ਮੈਂ ਗਰੀਬ ਘਰ ਦਾ ਮੁੰਡਾ ਜਸਪਾਲ ਹੰਸ, ਕਮੇਡੀ ਕਲਾਕਾਰ। ਮੇਰਾ ਪਿੰਡ ਹਰਿਓਂ ਕਲਾਂ, ਜ਼ਿਲ੍ਹਾ ਲੁਧਿਆਣਾ, ਸ਼ਹਿਰ ਸਮਰਾਲਾ। ਸ਼ਹਿਰ ਆ ਸਾਡਾ ਨਗੀਨਾ। ਠੰਡ ਨਾ ਲੱਗੇ, ਪਾਲਾ ਨਾ ਲੱਗੇ, ਠੰਡ ਤੇ ਲੱਗਦਾ ਨਹੀਂ ਪਾਲਾ, ਤੇ ਸ਼ਹਿਰ ਸਾਡਾ ਸਮਰਾਲਾ। ਤੇ ਉਹ ਸ਼ਹਿਰ ਦੇ ਵਿੱਚੋਂ ਮੈਂ ਬੜੇ ਬੜੇ ਫਨਕਾਰ ਲੁਧਿਆਣੇ ਦੇ ਵਿੱਚ ਪੈਦਾ ਹੋਏ ਨੇ। ਲੁਧਿਆਣੇ ਦੀ ਧਰਤੀ ਵਿੱਚ, ਉਹ ਜ਼ਿਲ੍ਹੇ ਦੇ ਵਿੱਚੋਂ ਯੋਗਰਾਜ ਧਰਮਿੰਦਰ ਜੀ, ਸੰਨੀ ਦਿਓਲ ਉਹ ਜ਼ਿਲ੍ਹੇ ਦੇ ਨੇ। ਬਹੁਤ ਕਲਾਕਾਰ ਨੇ ਜਿਹੜੇ ਉਸ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਨੇ। ਤੇ ਸਰਦੂਲ ਸਿਕੰਦਰ ਜੀ, ਲਾਭ ਜੰਜੂਆ ਜੀ, ਤੇ ਉਹਨਾਂ 'ਚ ਮੈਂ ਸੰਗਤ ਕੀਤੀ। ਮੈਂ ਆਵਾਜ਼ਾਂ ਕੱਢਦਾ ਨੱਬੇ, ਨੱਬੇ ਆਵਾਜ਼ਾਂ ਹਰ ਐਕਟਰ ਦੀ, ਹਰ ਫਿਲਮੀ ਸਟਾਰ ਦੀ, ਜਿਹੜੇ ਉਰੇ ਆ ਕੇ ਕਿਸੇ ਦੇ ਹੱਕ 'ਚ ਨਹੀਂ ਬੋਲਦੇ ਉਹਨਾਂ ਦੀ ਵੀ, ਕਿਸਾਨਾਂ ਨੂੰ ਮਾੜਾ ਚੰਗਾ ਬੋਲਦਾ ਉਹਨਾਂ ਦੀ ਵੀ।
ਹੂੰ ਹੂੰ
ਹੁਣ ਪੰਜਾਬ ਦਾ ਥੰਮ ਬੋਲੇ ਯੋਗਰਾਜ ਸਾਹਿਬ ਕਿਸਾਨਾਂ ਦੇ ਹੱਕ 'ਚ, ਫਿਰ ਅਸੀਂ ਕੀ ਫੁੱਲਾਂ ਵਾਂਗੂ ਉਹਨੂੰ ਉਹਦਾ ਸਤਿਕਾਰ ਨਹੀਂ ਕਰਾਂਗੇ? ਹੈਂ, ਉਹ ਕਹਿੰਦਾ ਓਏ ਅਸੀਂ ਤਾਂ ਨੱਕ ਤੇ ਮੱਖੀ ਨਹੀਂ ਬਹਿਣ ਦਿੱਤੀ। ਓਏ ਤਾਂ ਮੱਖੀ ਖਾਣ ਨੂੰ ਮਜਬੂਰ ਕਰਦਾ ਖੱਟੜਾ ਆ ਜਾਤ ਦੀ ਕਤੀੜੇ, ਤੇ ਸਾਡਾ ਨਾਂ ਸੁਣ ਕੇ ਪੰਜਾਬ ਦੀ ਹਿੱਕ ਚੌੜੀ ਆਉਂਦੀ ਆ। ਓਏ ਅਸੀਂ ਪੰਜਾਬ ਦਾ ਖਾਂਦੇ ਤੇ ਪੰਜਾਬ ਦਾ ਪਹਿਨਦੇ ਹਾਂ, ਕੋਈ ਹਿੰਦੂ ਧਰਮ ਦੀ ਕੱਪੜਾ ਨਹੀਂ ਪਹਿਨਿਆ। ਤੇ ਸਾਡਾ ਰੋਸ ਕੀ ਆ? ਅਸੀਂ ਕਿਸਾਨ ਹੁੰਨੇ ਆ, ਅਸੀਂ ਮਜ਼ਦੂਰਾਂ ਦੀ ਸੇਵਾ ਕਰਨ ਵਾਲੇ ਕਿਸਾਨ ਆ। ਇਸ ਕਿਸਾਨ ਦੀ ਗੱਲ ਤੇ ਪਾਰਟੀਆਂ ਵੀ ਪੂਰੀਆਂ ਉਤਰਨਗੀਆਂ। ਇਹ ਜੰਗ ਜਿਹੜੀ ਆ ਬਾਬਾ ਦੀਪ ਸਿੰਘ ਦੀ, ਇਹ ਜੰਗ ਉਹਨਾਂ ਨੇ ਫਤਿਹ ਬੁਲਾਈ ਆ। ਬਾਬਾ ਬਾਬਾ ਬਹਾਦਰ ਸਿੰਘ ਬੰਦਾ, ਉਹਨਾਂ ਨੇ ਇਹਨਾਂ ਜ਼ਮੀਨਾਂ ਦਾ ਹੱਕ ਦਵਾਇਆ। ਅੱਜ ਕਿਸਾਨ ਉਹ ਜ਼ਮੀਨ ਦੀ ਲੜਾਈ ਚੱਲ ਰਹੀ ਆ। ਇਹ ਲੜਾਈ ਅਸੀਂ ਵੀ ਪੂਰੀ ਕਰਾਂਗੇ ਸੂਰਮਿਆ, ਸਵਾਦ ਲਿਆ ਤਾਂ। ਹੁਣ ਇਹੀ ਗੱਲ ਰਮੇਸ਼ਪੁਰੀ ਆਉਣਗੇ, ਮੰਨ ਕੋਈ ਐਕਟਰ ਆਵੇ, ਸ਼ਾਹਰੁਖ ਖਾਨ ਆ ਗਿਆ ਕਿਸਾਨਾਂ ਦੇ ਹੱਕ 'ਚ, ਵੈਸੇ ਆਉਣਾ ਚਾਹੀਦਾ। ਜਿਹੜਾ ਜੇ ਇੱਕ ਧਰਤੀ ਦਾ ਅਨਾਜ ਖਾਧਾ, ਉਹ ਸਟਾਰ ਉਰੀ ਹੁੰਦੇ ਨੇ, ਉਰੀ ਰਾਤੋਂ ਰਾਤ ਸੁਪਰ ਸਟਾਰ ਬਣਦੇ ਨੇ। ਇਹ ਧਰਤੀ ਨੂੰ, ਪੰਜਾਬ ਦੀ ਨੂੰ ਇੱਕ ਵਾਕ ਆ, ਹੈਂ। ਠੱਗ ਚੋਰ ਸੂਰਮੇ ਇਹ ਧਰਤੀ ਨੂੰ ਬਚਾਉਣ ਵਾਸਤੇ ਆਏ ਨੇ, ਠੱਗ ਚੋਰ ਪਰੇ ਕਰਤੇ। ਇਸ ਪੰਜਾਬ ਦੇ ਸੌਦੇ ਕਰਨ ਵਾਲੇ, ਪੰਜਾਬ ਦੀ ਹੋਂਦ ਨੂੰ ਵੇਚਣ ਵਾਲੇ ਵੀ ਅੱਖਾਂ ਖੁੱਲ੍ਹ ਗਈਆਂ ਵੀ ਧਰਨਾ ਮਜ਼ਦੂਰ ਤੇ ਕਿਸਾਨ ਦਾ।
ਜਿਹੜੇ ਆਪਣੇ ਕਲਾਕਾਰ ਮਤਲਬ ਪਿਛਲੀ ਵਾਰ ਧਰਨੇ 'ਚ ਸ਼ਮੂਲੀਅਤ ਕਰਦੇ ਸੀ, ਇਸ ਵਾਰ ਕੋਈ ਵੀ ਕਲਾਕਾਰ ਦਿਖ ਨਹੀਂ ਰਿਹਾ ਆਪਣਾ ਗਾਇਕ ਕਲਾਕਾਰ ਭਰਾ।
ਪਤਾ ਨਹੀਂ ਕੀ ਸਿੱਕੜੀਆਂ ਲਾ ਲਈਆਂ ਉਹਨਾਂ ਨੇ, ਕੀ ਉਹਨਾਂ ਦੀ ਜ਼ੁਬਾਨ ਬੰਦ ਕਰਤੀ।
ਮੈਂ ਕਲਾਕਾਰ ਦਾ ਨਾਂ ਤਾਂ ਨਹੀਂ ਲਊਂਗਾ, ਫਿਰ ਗੱਲ ਚੁੱਭਦੀ ਆ, ਜਿਵੇਂ ਕਿਸੇ ਦੇ ਸੂਲ ਵੱਜਦੀ ਆ ਪਿੰਡ 'ਚ, ਜੁੱਤੀ ਪਾਈ ਤੇ। ਕਈ ਵੀ ਕਲਾਕਾਰਾਂ ਦੀ ਮੇਰੀ ਗੱਲ ਕਹੀ ਬਹੁਤ ਦੂਰ ਤੱਕ ਚਲੇ ਜਾਂਦੀ ਆ। ਆਪਾਂ ਕਹਿਣੀ ਓ ਨਹੀਂ, ਸਿਆਣੇ ਕਹਿੰਦੇ ਪੰਜਾਬ ਇੱਕ ਸ਼ਰਮ ਹਿਆ ਦਾ ਤੇ ਜ਼ੁਲਮ ਦਾ ਅਹੁਦਾ ਰੱਖਦੇ ਨੇ। ਜੇ ਕੋਈ ਉਹਰੇ ਗਲਤੀ ਕਰਤੀ ਉਹਨੂੰ ਵੀ ਮਾਫ ਕਰਦੇ ਨੇ, ਆ ਬਾਪੂ ਚੱਲ ਤੈਨੂੰ ਮਾਫ ਕੀਤਾ। ਪੰਜਾਬ ਉਹ ਆ ਤਰਸੂ ਬਹੁਤੀ ਆ, ਤਰਸੂ ਆ, ਤਰਸ ਬਹੁਤਾ ਕਰ ਲੈਂਦੀ ਆ। ਸਾਡੇ ਪਿੰਡਾਂ 'ਚ ਭਈਏ ਆ ਜੇ ਨਾ ਇਹਨੇ ਮਾਰਿਓ ਨਾ, ਇਹਨੇ ਬੁਰੀ ਨੇ ਮੱਝ ਨਹੀਂ ਚੋਇਆ, ਐ ਕਰੋ ਨਾ ਮਾਰੋ, ਗਾਂ ਨੂੰ ਸਿੱਖ ਜੂਗਾ। ਸਾਡੇ ਸਿੱਖਣ ਵਾਸਤੇ ਸਾਡੇ ਜਿਹੜੇ ਹੱਕ ਦੱਬੇ ਜਾਂਦੇ ਨੇ, ਮੋਦੀ ਤਾਂ ਪਹਿਲਾਂ ਹੀ ਸਾਡੇ ਘਰਾਂ 'ਚ ਬੜੇ ਪਏ ਨੇ, ਖ ਖੱਟਰ ਵਰਗੇ ਸਾਂਝੀ ਰਲਦੇ ਨੇ। ਇਹ ਉਹ ਪੰਜਾਬ ਆ ਜਿਹੜਾ ਸਾਂਝ ਸਾਂਝੀ ਵੀ ਰੱਖ ਲੈਂਦਾ ਤਰਸ ਕਰਕੇ। ਸਾਡੇ ਪੰਜਾਬ ਨੇ ਮੋਦੀ ਦੇ ਪੱਗ ਬੰਨ੍ਹਤੀ ਵੀ ਮੋਦੀ ਹੁਣ ਕਦੇ ਦਲੇਰ ਮਹਿੰਦੀ ਥੋੜ੍ਹੀ ਬਣੂਗਾ ਜਾਂ ਕੋਈ ਐਕਟਰ ਬਣ ਜੂਗਾ। ਸਾਡਾ ਮਤਲਬ ਅਸੀਂ ਤਾਜ ਦਿੰਦੇ ਆਉਂਦੇ ਨੂੰ ਬੰਦੇ ਨੂੰ। ਇਹ ਪੰਜਾਬ ਐਸੀ ਤਾਂ ਚੀਜ਼ ਆ, ਇਹ ਤਾਜ ਦੇ ਦਿੰਦੀ ਆ। ਉਹ ਤਾਜ ਦੇ ਵਿੱਚੋਂ ਫਿਰ ਇਹੋ ਜਿਹੀਆਂ ਵੰਡੀਆਂ ਪੈਂਦੀਆਂ ਨੇ ਆਹ ਧਰਨੇ ਦੀਆਂ। ਹੱਕ ਨਹੀਂ ਵੀ ਅਸੀਂ ਕਿਸੇ ਦੇ ਪੱਗ ਬੰਨ੍ਹ ਦਈਏ। ਸਾਡੇ ਗੁਰੂਆਂ ਦੇ ਸਾਡੇ ਰੀਤੀ ਰਿਵਾਜ ਤੇ ਇਹ ਅੱਗੇ ਵਧੇ ਹੋਏ ਨੇ। ਉਹੀ ਮੋਦੀ ਹੈ ਜਿਹੜਾ ਸਾਡਾ ਇਸ ਅਨਾਜ ਖਾਧਾ, ਅੱਜ ਸਾਡੇ ਤੇ ਜ਼ੁਲਮ ਕਰ ਰਿਹਾ, ਬੰਬ ਸੁੱਟ ਰਿਹਾ। ਉਹ ਮੋਦੀ ਜਿਹੜਾ ਸਾਡੇ ਗੁਰਦੁਆਰੇ ਆ ਕੇ ਸੀਸ ਝੁਕਾਉਂਦਾ, ਉਹਨੂੰ ਹੁਣ ਵੀ ਝੁਕਾਉਣਾ ਪੈਣਾ। ਉਹ ਬਾਜਾਂ ਵਾਲੇ ਦੇ ਬਾਬਾ ਦੀਪ ਸਿੰਘ ਮੂਹਰੇ ਜੇ ਨਾ ਉਹਨੇ ਸਿਰ ਝੁਕਾਇਆ, ਉਹ ਪੰਜਾਬ ਆਏ ਬੜੇ ਬੜਿਆਂ ਦਾ ਸਿਰ ਝੁਕਾ ਦਿੰਦਾ। ਇੱਥੇ ਬੜੇ ਵੀ ਦਲੇਰ ਸੂਰਮੇ ਜੇਲ੍ਹਾਂ 'ਚ ਬੈਠੇ ਨੇ, ਇਹ ਬੰਦ ਕਰਤੇ ਸਾਡੀਆਂ ਸਰਕਾਰਾਂ ਨੇ ਬਈ ਕਿਤੇ ਰੰਗਲੇ ਪੰਜਾਬ ਨੂੰ ਇਹ ਹੀਰਾ ਨਾ ਬਣਾ ਦੇਣ। ਅੱਗੇ ਬੋਲ ਪੱਤਰਕਾਰਾ, ਕੀ ਬੋਲਣਾ ਚਾਹੁੰਦਾ?
ਨਹੀਂ, ਜਿਹੜੇ ਹੁਣ ਮਤਲਬ ਲੀਡਰ ਨੇ, ਜਿਵੇਂ ਖੱਟਰ ਆਪਾਂ ਨੂੰ ਰੋਕੀ ਬੈਠਾ ਹੈ, ਉਹ ਪੰਜਾਬ ਸਰਕਾਰ ਦੀ ਮਿਲੀ ਭੁਗਤ ਨਾਲ ਰੋਕੀ ਬੈਠਾ।
ਸਭ ਵਿਕ ਗਈ, ਸਭ ਵਿਕ ਗਿਆ, ਇਸ਼ਕ ਵਿਸ਼ਕ ਸਭ ਵਿਕ ਜਾਂਦਾ। ਤੂੰ ਕਹਿੰਦਾ ਲੀਡਰਾਂ ਨੂੰ ਆ ਇਸ਼ਕ ਹੈ ਨਹੀਂ? ਜੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਨ ਦਾ ਇਸ਼ਕ ਇਸ਼ਕ ਹੀ ਇਹ ਇਹ ਸਾਨੂੰ ਸਾਡਾ ਉਹਦਾ ਇਸ਼ਕ ਨੇ ਸਾਨੂੰ ਉਰੇ ਤੱਕ ਲਿਆ ਤਾ। ਰਾਜਨੀਤੀ ਵੀ ਇੱਕ ਇਸ਼ਕ ਆ, ਜੂਆ ਇਹ ਜਿਹੜਾ ਬਣ ਗਿਆ। ਹੁਣ ਉਹੀ ਭਗਵੰਤ ਮਾਨ ਕਹੀ ਜਾਂਦਾ, ਮੈਂ ਸੱਚ ਦੱਸਾਂ ਦੁੱਖ ਤਾਂ ਬਹੁਤ ਲੱਗਦਾ, ਬਹੁਤਾ ਲੱਗਦਾ। ਦੁੱਖ ਲੱਗਣਾ ਨਹੀਂ ਜਦ ਤੂੰ ਪੰਜਾਬ ਦਾ ਗੱਭਰੂ ਸਾਰੇ ਸੀ ਤੈਨੂੰ ਚੁਣ ਕੇ ਭੇਜਤਾ।